ਤੁਸੀਂ ਵੇਖ ਰਹੇ ਹੋ AKAL KHALSA NEWS। ਅੱਜ ਨਗਰ ਨਿਗਮ ਅੰਮ੍ਰਿਤਸਰ ਦੇ ਈਸਟ ਜ਼ੋਨ ਵੱਲੋਂ ਸ੍ਰੀ ਗੁਰੂ ਨਾਨਕ girl senior secondary school ਵਿਖੇ ਗਿੱਲੇ ਕੂੜੇ ਤੋਂ ਤਿਆਰ ਕੀਤੀ ਗਈ ਜੈਵਿਕ ਖਾਦ ਦਾ ਸਟਾਲ ਲਗਾਇਆ ਗਿਆ। ਜੈਵਿਕ ਖਾਦ ਨੂੰ ਸਕੂਲ ਦੇ ਸਟਾਫ ਅਤੇ ਬੱਚਿਆਂ ਵਿੱਚ ਵੰਡਿਆ ਗਿਆ, ਜਿਸ ਰਾਹੀਂ ਇਹ ਸੁਨੇਹਾ ਦਿੱਤਾ ਗਿਆ ਕਿ ਕਿਸ ਤਰ੍ਹਾਂ ਅਸੀਂ ਆਪਣੇ ਘਰ ਦੇ ਗਿੱਲੇ ਤੇ ਸੁੱਕੇ ਕੂੜੇ ਨੂੰ ਵੱਖਰਾ ਰੱਖ ਕੇ ਗਿੱਲੇ ਕੂੜੇ ਤੋਂ ਜੈਵਿਕ ਖਾਦ ਤਿਆਰ ਕਰ ਸਕਦੇ ਹਾਂ ਅਤੇ ਇਸ ਤਰ੍ਹਾਂ ਕਰਕੇ ਅਸੀਂ ਸ਼ਹਿਰ ਨੂੰ ਕੂੜਾ ਮੁਕਤ ਰੱਖ ਸਕਦੇ ਹਾਂ।
ਹਾਂਜੀ ਮੈਡਮ, ਕੀ ਕਹਿਣਾ ਚਾਹੋਗੇ ਅੱਜ ਦੇ ਜਿਹੜਾ ਤੁਸੀਂ ਖਾਦ ਬੱਚਿਆਂ ਨੂੰ ਦਿੱਤੀ ਹੈ, ਉਸ ਸੰਬੰਧ ਵਿੱਚ?
ਅੱਜ ਨਗਰ ਨਿਗਮ ਵੱਲੋਂ ਸ਼੍ਰੀ ਗੁਰੂ ਨਾਨਕ girl senior secondary school ਵਿਖੇ ਜਿਹੜਾ ਗਿੱਲਾ ਕੂੜਾ ਹੈ, ਉਹਦੇ ਤੋਂ ਜੈਵਿਕ ਖਾਦ ਬਣਾ ਕੇ ਤੇ ਬੱਚਿਆਂ ਨੂੰ ਤੇ ਸਟਾਫ ਨੂੰ ਜਿਹੜੀ ਦਿੱਤੀ ਗਈ ਹੈ। ਇਹਨਾਂ ਦਾ, ਨਗਰ ਨਿਗਮ ਵਾਲਿਆਂ ਦਾ ਬਹੁਤ ਵਧੀਆ ਉਪਰਾਲਾ ਹੈ, ਜਿਹਦੇ ਨਾਲ ਸਮਾਜ ਨੂੰ ਇੱਕ ਵਧੀਆ ਸੁਨੇਹਾ ਜਾਂਦਾ ਹੈ ਕਿ ਅਸੀਂ ਕਿੱਦਾਂ ਸਿਰਫ ਗਿੱਲਾ ਕੂ ਜਿਹੜਾ ਕੂੜਾ ਹੈ, ਉਹ ਅਸੀਂ ਉਹਨੂੰ ਵਧੀਆ ਤਰੀਕੇ ਦੇ ਨਾਲ ਯੂਜ਼ ਕਰਕੇ ਅਸੀਂ ਉਹਦੀ ਜੈਵਿਕ ਖਾਦ ਬਣਾ ਕੇ ਤੇ ਬੂਟਿਆਂ ਦੇ ਵਿੱਚ ਪਾ ਸਕਦੇ ਹਾਂ ਤੇ ਆਪਣੇ ਜਿਹੜਾ ਸਮਾਜ ਹੈ ਉਹਨੂੰ ਹਰਿਆ ਭਰਿਆ ਤੇ ਵਧੀਆ ਬਣਾ ਸਕਦੇ ਹਾਂ।
ਅੱਜ ਮਾਨਯੋਗ ਨਗ ਕਮਿਸ਼ਨਰ ਸਾਹਿਬ ਦੇ ਆਦੇਸ਼ਾਂ ਅਨੁਸਾਰ ਨਗਰ ਨਿਗਮ ਵੱਲੋਂ ਪੀ ਐਮ I D C ਦੇ ਨਿਰਦੇਸ਼ਾਂ 'ਤੇ ਇੱਕ ਖਾਦ ਨੂੰ, ਜਿਹੜੀ ਗਿੱਲੇ ਕੂੜੇ ਤੋਂ ਅਸੀਂ ਖਾਦ ਬਣਾ ਰਹੀ ਮਿਊਨਸੀਪਲ ਕਾਰਪੋਰੇਸ਼ਨ, ਉਹਨਾਂ ਵੱਲੋਂ ਅੱਜ ਉਹ ਖਾਦ ਦੀ ਨਾ ਡਿਸਟਰੀਬਿਊਸ਼ਨ ਫੰਕਸ਼ਨਸ ਹਰ ਥਾਂ 'ਤੇ ਪੰਜਾਬ ਦੇ ਵਿੱਚ ਕੀਤੇ ਜਾ ਰਹੇ ਆ। ਇੱਕ ਐਕਟੀਵਿਟੀ ਹੈ ਪੀ ਐਮ I D C ਵੱਲੋਂ, ਤਾਂ ਜੋ ਇੱਕ ਲੋਕਾਂ ਨੂੰ ਮੈਸੇਜ ਆ ਸਕੇ ਕਿ ਕਾਰਪੋਰੇਸ਼ਨ ਜਿਹੜੀ ਗਿੱਲੇ ਗਿੱਲੇ ਕੂੜੇ ਤੋਂ ਖਾਦ ਬਣਾ ਰਹੀ ਆ, ਉਹ ਅਸੀਂ ਉਹਨੂੰ ਡਿਸਟਰੀਬਿਊਟ ਕਰੀਏ ਔਰ ਲੋਕਾਂ ਨੂੰ ਮੈਸੇਜ ਆਵੇ ਕਿ ਉਹ ਗਿੱਲੇ ਕੂੜੇ ਨੂੰ ਦੀ ਉਹ ਖਾਦ ਕਿਵੇਂ ਬਣਾ ਸਕਦੇ ਆ ਅਤੇ ਸ਼ਹਿਰ ਨੂੰ ਕੂੜਾ ਮੁਕਤ ਕਿਵੇਂ ਕਰ ਸਕਦੇ ਆ, ਜਿਸ ਨਾਲ ਵੀ ਕੂੜਾ ਰਿਡਿਊਸ ਹੋਵੇ। ਇਹ ਮੇਨ ਰਿਡਿਊਸ ਹੈ ਕਿ ਗਿੱਲੇ ਕੂੜੇ ਜਦੋਂ ਖਾਦ ਬਣੇਗੀ ਤਾਂ ਉਹ ਰਿਡਿਊਸ ਹੋਏਗਾ। ਸੋ ਅੱਜ ਅਸੀਂ Guru Nanak girl senior secondary school ਘਿਓ ਮੰਡੀ ਵਿਖੇ ਇਹ ਐਕਟੀਵਿਟੀ ਕੀਤੀ ਗਈ ਹੈ। ਮਾਨਯੋਗ ਪ੍ਰਿੰਸੀਪਲ ਨਾਲ ਹੈ ਸਾਡੇ ਜੀ, ਇਹਨਾਂ ਵੱਲੋਂ ਹਮੇਸ਼ਾ ਹੀ ਸਾਨੂੰ ਬੜਾ ਸਹਿਯੋਗ ਕੀਤਾ ਜਾਂਦਾ ਆ। ਕੋਈ ਵੀ ਐਕਟੀਵਿਟੀ ਹੋਵੇ, ਇਹ ਉਹਦੇ ਵਿੱਚ ਭਰਪੂਰ ਸਾਥ ਦਿੰਦੇ ਆ ਅਤੇ ਅਸੀਂ ਅੱਜ ਇਹਨਾਂ ਦੇ ਸਕੂਲ ਦੇ ਸਟਾਫ ਅਤੇ ਬੱਚਿਆਂ ਨੂੰ ਇਹ ਖਾਦ ਡਿਸਟਰੀਬਿਊਟ ਕੀਤਾ ਗਿਆ, ਵੰਡੀ ਗਈ, ਤਾਂ ਜੋ ਬੱਚਿਆਂ ਥਰੂ ਇੱਕ ਸ਼ਹਿਰ ਅਤੇ ਘਰ ਪਰਿਵਾਰਾਂ 'ਚ ਮੈਸੇਜ ਆਏ ਕਿ ਅਸੀਂ ਕੂੜੇ ਨੂੰ ਕਿਵੇਂ ਘਟਾ ਸਕਦੇ ਹਾਂ ਔਰ ਇਹ ਤੋਂ ਅਸੀਂ ਕਿਵੇਂ ਆਪਣੇ ਸ਼ਹਿਰ ਨੂੰ ਹਰਾ ਭਰਾ ਅਤੇ ਕੂੜਾ ਮੁਕਤ ਰੱਖ ਸਕਦੇ।
ਗੱਲ ਮੈਂ ਪੁੱਛਣੀ ਚਾਹੁੰਦਾ, ਜਿਹੜੀ ਅੱਜ ਐਕਟੀਵਿਟੀ ਕੀਤੀ ਹੈ, ਇਹ ਐਕਟੀਵਿਟੀ ਇਕੱਲੀ ਇਸੇ ਸਕੂਲ 'ਚ ਕਰ ਰਹੇ ਹੋ ਕਿ ਪੂਰੇ
ਨਹੀਂ, ਅੱਜ ਪੂਰੇ ਅੰਮ੍ਰਿਤਸਰ ਦੇ ਵਿੱਚ ਹਰ ਜਿਹੜੀ ਐਕਟੀਵਿਟੀ ਹੈ ਅਸੀਂ ਅੱਜ ਸਕੂਲ 'ਚ ਰੱਖੀ ਹੈ, ਕੁਝ ਗਾਰਡਨਸ 'ਚ ਕਰ ਰਹੇ ਆ, ਕੋਈ ਪਬਲਿਕਲੀ, ਕੋਈ ਕਮਰਸ਼ੀਅਲ ਯੂਨਿਟਸ ਜਿੱਥੇ ਮਾਰਕੀਟਸ ਆ, ਜਿੱਥੇ ਲੋਕਾਂ ਨੂੰ ਜਿੱਥੇ ਫੁੱਟਫਾਲ ਜ਼ਿਆਦਾ ਕਿ ਉਹ ਇੱਕ ਮੈਸੇਜ ਜਾਵੇ ਲੋਕਾਂ ਨੂੰ, ਖਾਦ ਵੰਡੀ ਜਾਵੇ ਜਿੱਥੇ ਅਤੇ ਇੱਕ ਮੈਸੇਜ ਜਾਵੇ ਘਰਾਂ ਦੇ ਵਿੱਚ।
ਜਿਹੜੀ ਇਹ ਖਾਦ ਤੁਸੀਂ ਦੇ ਰਹੇ ਹੋ, ਇਹ ਖਾਦ ਫ੍ਰੀ ਆਫ ਕਾਸਟ ਆ ਕਿ ਉਹਦੀ ਕਾਸਟ ਵੀ ਹੈ?
ਹਾਂ, ਫ੍ਰੀ ਆਫ ਕੋਸਟ ਦੇ ਰਹੇ ਹਾਂ।
ਫ੍ਰੀ ਆਫ ਕਾਸਟ, ਜਿਹੜੀ ਆਮ ਪਬਲਿਕ ਵੀ ਤੁਹਾਡੇ ਕੋਲ ਲੈ ਸਕਦੀ ਹੈ?
ਹਾਂ, ਹਾਂਜੀ ਹਾਂਜੀ।
ਬਹੁਤ ਧੰਨਵਾਦ।
ਅਸੀਂ ਜਿਹੜੀ ਗਿੱਲੇ ਕੂੜੇ ਤੋਂ ਖਾਦ ਤਿਆਰ ਕਰਦੇ ਹਾਂ, ਸਾਡਾ ਕੰਪੋਸਟ ਯੂਨਿਟ ਜਿਹੜਾ ਉਹ ਚਾਲੀ ਖੂਹ ਲੱਗਾ ਆ ਅਤੇ ਇਲਾਕੇ ਵਿੱਚੋਂ ਵੀ ਜਿਹੜੀ ਗਿੱਲਾ ਕੂੜਾ ਇਕੱਠਾ ਕੀਤਾ ਜਾਂਦਾ, ਉੱਥੇ ਲੈ ਕੇ ਜਾਂਦੀਆਂ ਸਾਡੀਆਂ ਗੱਡੀਆਂ। ਉੱਥੋਂ ਅਸੀਂ ਜਿਹੜੀ ਖਾਦ ਤਿਆਰ ਕਰਦੇ ਹਾਂ, ਉਹ ਫਿਰ ਅਸੀਂ ਨਰਸਰੀਆਂ ਨੂੰ, ਇੱਦਾਂ ਪਬਲਿਕ ਨੂੰ ਦੇਣੀ ਹੁੰਦੀ ਆ। ਅਤੇ ਅੱਜ ਦਾ ਜਿਹੜਾ ਸਾਡਾ ਇਵੈਂਟ ਸੀਗਾ, ਅਸੀਂ ਸਕੂਲ ਦਾ ਰੱਖਿਆ ਸੀਗਾ, Guru Nanak girls senior secondary school.
ਇਸ ਬਾਰੇ ਇਹ ਉਪਰਾਲਾ ਬਹੁਤ ਵਧੀਆ ਵਾ। ਇਹਦੇ ਨਾਲ ਥੋੜ੍ਹਾ ਬੱਚਿਆਂ ਨੂੰ ਵੀ ਨੌਲੇਜ ਮਿਲਦੀ ਹੈ। ਈਵਨ ਸਕੂਲ ਦੇ ਵਿੱਚ ਹੀ ਨਹੀਂ, ਬਾਹਰ ਆਲੇ ਦੁਆਲੇ ਦੇ ਵਿੱਚ ਵੀ ਤੁਸੀਂ ਪਤਾ ਚੱਲਦਾ ਵਾ ਕਿ ਕਿੱਦਾਂ ਬੱਚਾ ਖਾਦ ਨੂੰ ਯੂਜ਼ ਕਰਕੇ ਆਪਣੀ ਪਲਾਂਟੇਸ਼ਨ ਜਿਹੜੀ ਉਹ ਕਰ ਸਕਦਾ ਵਧੀਆ।
ਮੇਰਾ ਨਾਂ ਸਰਬਜੀਤ ਕੌਰ।
ਮੈਡਮ, ਕੀ ਕਹਿਣਾ ਚਾਹੋਗੇ ਅੱਜ ਦੇ ਇਸ ਇਵੈਂਟ ਨੂੰ ਲੈ ਕੇ?
ਭਾਜੀ, ਇਹ ਬਹੁਤ ਹੀ ਚੰਗਾ ਉਪਰਾਲਾ ਸੀਗਾ, ਜਿਹਦੇ ਵਿੱਚ ਵੈਜੀਟੇਬਲ ਅਤੇ ਫਰੂਟਸ ਪੀਲ ਤੋਂ ਖਾਦ ਬਣਾਈ ਹੋਈ ਸੀ ਔਰ ਬੱਚਿਆਂ ਨੂੰ ਵੀ ਕੰਪੋਸਟ 'ਤੇ ਅਸੀਂ ਅਵੇਅਰ ਕੀਤਾ ਹੈ ਕਿ ਅਸੀਂ ਜੈਵਿਕ ਖਾਦ ਘਰ ਦੇ ਵਿੱਚ ਜਿਹੜਾ ਗਿੱਲਾ ਕੂੜਾ ਹੈ ਉਹ ਤੋਂ ਬਣਾ ਕੇ ਉਹਨੂੰ ਅਸੀਂ ਯੂਜ਼ ਕਰ ਸਕਦੇ ਹਾਂ ਅਤੇ ਆਪਣੇ ਜਿਹੜੇ ਸ਼ਹਿਰ ਨੂੰ ਹਰਾ ਭਰਾ ਰੱਖ ਸਕਦੇ ਹਾਂ ਉਹ ਖਾਦ ਨੂੰ ਪਾ ਕੇ।
ਬਹੁਤ ਧੰਨਵਾਦ।